ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਜਿਹੜੇ ਗੁਰੂ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ, ਇਹ ਗੁਰਦੁਆਰਾ ਝੂਲਣੇ ਮਹਿਲ, ਪਿੰਡ ਠੱਠੀਕਾਰਾ, ਤਰਨ ਤਾਰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਹੈ ਇਹ। ਜਦੋਂ ਆਪਾਂ ਤਰਨ ਤਾਰਨ ਤੋਂ ਅੰਦਰਲੇ ਰੋਡ ਹਰਿਮੰਦਰ ਸਾਹਿਬ ਨੂੰ, ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਜਾਂਦੇ ਹਾਂ, ਤਾਂ ਉੱਥੇ ਇਹਦੇ ਚੋਂ ਸੜਕ ਨਿਕਲਦੀ ਹੈ ਅਤੇ ਜਮਾਂ ਨੇੜੇ ਹੀ ਰਹਿ ਜਾਂਦਾ ਜੀ ਉਹ ਤੋਂ ਇਹ। ਅਤੇ ਗੁਰਦੁਆਰਾ ਝੂਲਣੇ ਮਹਿਲ, ਪੂਰੇ ਗੁਰੂ ਸਥਾਨ ਦੀ ਵੀਡੀਓ ਤੁਹਾਨੂੰ ਜਲਦੀ ਪਾਵਾਂਗੇ। ਅੱਜ ਅਸੀਂ ਉਸ ਕੰਧ ਜਿਹੜੀ 'ਤੇ ਝੂਲਣੇ ਝੂਟੇ ਮਿਲਦੇ ਨੇ, ਗੁਰੂ ਸਾਹਿਬ ਦਾ ਵਾਰ ਹੋਇਆ ਹੋਇਆ, ਉਹਦਾ ਤਾਂ ਸਰੋਵਰ ਸਾਹਿਬ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਅਤੇ ਇਹ ਪੁਰਾਣਾ ਬਣਿਆ ਹੋਇਆ ਸਰੋਵਰ ਹੈ ਜੀ, ਗੁਰੂ ਸਾਹਿਬ ਦੇ ਵੇਲੇ ਦਾ ਚੂਨੇ ਦਾ ਬਣਿਆ ਹੋਇਆ ਅਤੇ ਚੂਨੇ ਦੀ ਹੀ ਬਣੀ ਕੰਧ ਆ ਉਹ, ਜਿਹੜੀ ਤੁਹਾਨੂੰ ਦਿਖਾਉਣੇ ਆ ਅੱਗੇ। ਆਵੇ ਸਰੋਵਰ ਦੇ ਪਰਕਰਮਾ ਦੇ ਉੱਪਰ ਹੀ ਕੰਧ ਬਣੀ ਹੋਈ ਹੈ ਇਹ। ਅਤੇ ਆਹ ਦਰਬਾਰ ਸਾਹਿਬ ਦੀ ਇਮਾਰਤ ਦੀ ਕਾਰ ਸੇਵਾ ਚੱਲ ਰਹੀ ਹੈ ਨਾਲ। ਬਹੁਤ ਹੀ ਵਧੀਆ ਸਥਾਨ ਹੈ ਇਹ, ਜਾਣੀ ਜਦੋਂ ਆਪਾਂ ਆਪਦੇ ਸਾਧਨ 'ਤੇ ਜਾਣਾ ਤਾਂ ਫਿਰ ਤਾਂ ਬਹੁਤ ਠੀਕ ਆ। ਤਰਨ ਤਾਰਨ ਤੋਂ ਜਦੋਂ ਆਪਾਂ ਗਏ ਅਤੇ ਅੱਗੇ ਪਹਿਲਾ ਪਿੰਡ ਆਉਂਦਾ, ਉਹਦੇ 'ਚੋਂ ਖੱਬੇ ਹੱਥ ਸੜਕ ਨਿਕਲਦੀ ਹੈ, ਪਿੰਡ ਠੱਠੀ ਖਾਰਾ ਇਹਦਾ ਨਾਂ। ਅਤੇ ਇੱਥੇ ਇਹ ਕੰਧ ਬਣੀ ਹੋਈ ਹੈ ਜਿਹੜੀ ਦੇ ਉੱਤੇ ਝੂਟੇ ਮਿਲਦੇ ਆ, ਗੁਰੂ ਸਾਹਿਬ ਦਾ ਵਾਰ ਹੋਇਆ ਹੋਇਆ ਗੁਰੂ ਅਰਜਨ ਦੇਵ ਜੀ ਦਾ। ਅਤੇ ਇਸ ਸਥਾਨ 'ਤੇ ਗੁਰੂ ਮਹਾਰਾਜ ਜੀ ਸੱਤ ਸਾਲ ਸੱਤ ਮਹੀਨੇ ਅਤੇ ਸੱਤ ਦਿਨ ਰਹੇ ਹੈ। ਅਤੇ ਜਦੋਂ ਤਰਨ ਤਾਰਨ ਸਾਹਿਬ ਦੇ ਸਰੋਵਰ ਦੀ ਸੇਵਾ ਚੱਲਦੀ ਸੀ ਤਾਂ ਉਦੋਂ ਇਸ ਸਥਾਨ 'ਤੇ ਬੈਠ ਕੇ ਸੇਵਾ ਕਰਵਾਈ ਹੈ ਗੁਰੂ ਸਾਹਿਬ ਨੇ। ਅਤੇ ਜਿਹੜਾ ਇਹ ਸਥਾਨ ਆ, ਇਹ ਕੱਚੀ ਢਾਬ ਸੀ ਉਦੋਂ, ਸਰੋਵਰ ਆ ਜਿਹੜਾ। ਅਤੇ ਦੱਸਿਆ ਜਾਂਦਾ ਕਿ ਜਹਾਂਗੀਰ ਬਾਦਸ਼ਾਹ ਦੇ ਹਾਥੀ ਜਿਹੜੇ ਸ਼ਿੰਗਾਰੇ ਵੀ, ਉਹ ਕਾਫਲਾ ਕਿਤੇ ਲੰਘ ਰਿਹਾ ਸੀ ਅਤੇ ਗੁਰੂ ਮਹਾਰਾਜ ਕੀਰਤਨ ਦਰਬਾਰ ਸਜਾਈ ਬੈਠੇ ਸੀ ਅਤੇ ਸੰਗਤ ਸਾਰੀ ਉੱਧਰ ਨੂੰ ਝਾਕਣ ਲੱਗ ਗਈ। ਅਤੇ ਮਹਾਰਾਜ ਨੇ ਪੁੱਛਿਆ ਵੀ ਭਾਈ ਕੀ ਗੱਲ ਆ, ਉੱਧਰ ਨੂੰ ਕਿਉਂ ਝਾਕਦੇ ਹੋ? ਅਤੇ ਕਹਿੰਦੇ ਜੀ ਵੀ ਆਪਣਾ ਹਾਥੀ ਝੂਲਦੇ ਜਾ ਰਹੇ ਆ, ਬਹੁਤ ਸੋਹਣੇ ਹਾਥੀ ਹੈ। ਗੁਰੂ ਮਹਾਰਾਜ ਕਹਿੰਦੇ ਉਹ ਤਾਂ ਭਾਈ ਸਾਹ ਵਾਲੀ ਚੀਜ਼ ਆ, ਕਦੋਂ ਵੀ ਖਤਮ ਹੋ ਸਕਦੇ ਆ, ਅਤੇ ਅਸੀਂ ਤੁਹਾਨੂੰ ਇਹੋ ਜਿਹਾ ਝੂਲਣ ਵਾਲਾ ਸਥਾਨ ਬਣਾ ਕੇ ਦੇਵਾਂਗੇ ਜਿੱਥੇ ਤੁਸੀਂ ਬੈਠਿਆ ਕਰੋਗੇ ਅਤੇ ਅਰਦਾਸ ਕਰੋਗੇ ਤਾਂ ਤੁਹਾਨੂੰ ਝੂਟੇ ਮਿਲਣਗੇ। ਅਤੇ ਇਹ ਉਹੀ ਕੰਧ ਹੈ ਜੀ, ਗੁਰੂ ਮਹਾਰਾਜ ਨੇ ਬਣਵਾਈ ਸੀ। ਇਹਦੇ ਉੱਪਰ ਬੈਠ ਕੇ ਜਦੋਂ ਬਾਬਾ ਜੀ ਅਰਦਾਸ ਕਰਦੇ ਆ ਤਾਂ ਇਹਨੂੰ ਜਦੋਂ ਮਾੜਾ ਜਿਹਾ ਹਿਲਾਉਂਦੇ ਆ ਤਾਂ ਇਹ ਬਿਲਕੁਲ ਉਵੇਂ ਝੂਟੇ ਦਿੰਦੀ ਹੈ ਉੱਪਰ। ਅਸੀਂ ਪਹਿਲਾਂ ਵੀ ਆਏ ਹਾਂ, ਅੱਜ ਵੀ ਉੱਤੇ ਵੀ ਬੈਠ ਕੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣੇ। ਉੱਪਰ ਪੰਦਰਾਂ ਵੀਹ ਬੰਦੇ ਇਹਦੇ ਬੈਠ ਜਾਂਦੇ ਆ, ਤਾਹਾਂ ਪੌੜੀਆਂ ਥਾਣੀ ਚੜ੍ਹਿਆ ਜਾਂਦਾ ਦੇਖੋ। ਅਤੇ ਜਦੋਂ ਵੀ ਕੋਈ ਸੰਗਤ ਆਵੇ ਤਾਂ ਤੁਸੀਂ ਵੀ ਇੱਧਰ ਆਓ ਤਾਂ ਜ਼ਰੂਰ ਇਸ ਸਥਾਨ 'ਤੇ ਦਰਸ਼ਨ ਕਰਕੇ ਜਾਣੇ ਆ। ਜਦੋਂ ਵੀ ਕੋਈ ਦਰਬਾਰ ਸਾਹਿਬ ਆਉਣੇ ਹੋ ਜਾਂ ਤਰਨ ਤਾਰਨ ਸਾਹਿਬ ਆਉਣੇ ਹੋ ਤਾਂ ਇਹਦੇ ਦਰਸ਼ਨ ਜ਼ਰੂਰ ਕਰਕੇ ਜਾਓ, ਬਹੁਤ ਹੀ ਵਧੀਆ ਸਥਾਨ ਹੈ ਇਹ। ਉੱਪਰ ਬੈਠ ਕੇ ਤੁਹਾਨੂੰ ਆਨੰਦ ਆਊਗਾ। ਗੁਰੂ ਸਾਹਿਬ ਦੇ ਵਾਰ ਵੀ ਹੋਏ ਆ, ਦੁੱਖ ਵੀ ਟੁੱਟਦੇ ਆ ਇਸ ਸਥਾਨ 'ਤੇ ਆ ਕੇ। ਅਤੇ ਆਵੇ ਸੰਗਤ ਬਹੁਤ ਪਹਿਲਾਂ ਉੱਪਰ ਅਰਦਾਸ ਹੋ ਕੇ ਹਟੀ ਹੈ, ਹੁਣ ਸੰਗਤ ਉੱਤਰ ਰਹੀ ਸੀ, ਹੁਣ ਆਵੇ ਚੜ੍ਹਦੇ ਆ ਉੱਪਰ।
ਅਤੇ ਇਹ ਜਦੋਂ ਸਾਰੀ ਉੱਪਰ ਜਾ ਕੇ ਸੰਗਤ ਬੈਠ ਗਈ, ਉਦੋਂ ਥੱਲੇ ਗ੍ਰੰਥੀ ਸਿੰਘ ਖੜ੍ਹੇ ਆ, ਉਹ ਉੱਪਰ ਚੜ੍ਹਨਗੇ, ਉੱਪਰ ਪੌੜੀਆਂ ਦੇ ਵਿੱਚ ਖੜ੍ਹ ਕੇ ਫਿਰ ਉਹ ਅਰਦਾਸ ਕਰਦੇ ਆ। ਜਦੋਂ ਉਹਨਾਂ ਨੇ ਅਰਦਾਸ ਕਰੀ ਤਾਂ ਉਦੋਂ ਇਹ ਹਿੱਲਣ ਲੱਗ ਜਾਂਦੀ ਹੈ ਕੰਧ। ਆਹ ਹੁਣ ਉੱਪਰ ਜਾ ਵੜੇ ਆਪਾਂ, ਦੇਖੋ ਇੰਨੀ ਸੰਗਤ ਉੱਪਰ ਬਹਿ ਜਾਂਦੀ ਹੈ। ਅਤੇ ਆਹ ਹਾਲੇ ਸੰਗਤ ਆ ਰਹੀ ਹੈ ਥੱਲਿਓਂ, ਉੱਪਰ ਬੈਠੇ ਆ। ਅਤੇ ਉਹ ਪੌੜੀਆਂ ਦੇ ਵਿੱਚ ਹੀ ਬਾਬਾ ਜੀ ਖੜ੍ਹਨਗੇ ਆ ਕੇ, ਉਹ ਅਰਦਾਸ ਬੇਨਤੀ ਕਰਕੇ, ਅਤੇ ਬਸ ਜਦੋਂ ਮਾੜਾ ਜਿਹਾ ਹੱਥ ਲਾਉਣਗੇ ਤਾਂ ਉਦੋਂ ਇਹ ਐਂ ਉੱਪਰੋਂ ਹਿੱਲੂਗੀ ਪੂਰੀ, ਵਧੀਆ ਝੂਟੇ ਦਿੰਦੀ ਹੈ। ਅਤੇ ਅਸੀਂ ਥੱਲਿਓਂ ਤਾਂ ਨਹੀਂ ਵੇਖਿਆ, ਪਰ ਸੰਗਤ ਕਹਿੰਦੀ ਹੈ ਵੀ ਥੱਲੇ ਵੀ ਜੇ ਖੜ੍ਹ ਜਾਈਏ ਆਪਾਂ ਤਾਂ ਥੱਲੇ ਵੀ ਕਹਿੰਦੇ ਇਸੇ ਤਰ੍ਹਾਂ ਹੀ ਐਂ ਹੁੰਦਾ ਵੀ ਜਿਵੇਂ ਉੱਪਰ ਮਹਿਸੂਸ ਹੁੰਦੇ ਆਪਾਂ ਨੂੰ ਝੂਟੇ, ਉਵੇਂ ਨੀਚੇ ਮਹਿਸੂਸ ਹੁੰਦੇ ਆ। ਅਤੇ ਪੁਰਾਣਾ ਸਥਾਨ ਆ ਜੀ, ਗੁਰੂ ਸਾਹਿਬ ਦੇ ਵੇਲੇ ਦਾ ਬਣਿਆ ਹੋਇਆ ਚੂਨੇ ਦਾ ਸਾਰਾ ਇਹ। ਅਤੇ ਜੋ ਵੀ ਜਦੋਂ ਵੀ ਤੁਸੀਂ ਕੋਈ ਵੀ ਸੰਗਤ ਆਪਣੀ ਆਉਂਦੀ ਤਾਂ ਜ਼ਰੂਰ ਇਸ ਸਥਾਨ ਦੇ ਦਰਸ਼ਨ ਕਰਿਓ। ਤਰਨ ਤਾਰਨ ਸਾਹਿਬ ਤੋਂ ਜਦੋਂ ਆਪਾਂ ਹਰਿਮੰਦਰ ਸਾਹਿਬ ਨੂੰ ਜਾਂਦੇ ਤਾਂ ਥੋੜ੍ਹੀ ਜਿਹੀ ਵਾਟ ਅੱਗੇ ਉਹ ਪਹਿਲਾ ਪਿੰਡ ਮੇਰੇ ਧਿਆਨ 'ਚ ਨਹੀਂ, ਉੱਥੋਂ ਸੜਕ ਨਿਕਲਦੀ ਹੈ, ਖੱਬੇ ਹੱਥ ਬੋਰਡ ਵੀ ਲੱਗਿਆ ਸੜਕ ਦੇ ਉੱਤੇ ਗੁਰਦੁਆਰਾ ਝੂਲਣੇ ਮਹਿਲ, ਅਤੇ ਅੱਗੇ ਇਹ ਸੜਕ ਦੇ ਉੱਪਰ ਹੀ ਆ ਜਾਂਦਾ ਦਰਬਾਰ ਸਾਹਿਬ। ਆਹ ਦੇਖੋ ਬਾਬਾ ਜੀ ਆ ਗਏ ਹੁਣ ਉੱਧਰ, ਉੱਥੇ ਅਰਦਾਸ ਕਰਦੇ ਉਹ ਪੌੜੀਆਂ 'ਚ ਖੜ੍ਹ ਕੇ। ਆਹ ਜਦੋਂ ਹਿਲਾਉਂਦੇ ਨੇ ਝੂਟੇ ਆਉਂਦੇ ਨੇ। ਚਲੋ ਜੀ, ਬਹੁਤ ਵਧੀਆ ਸਥਾਨ ਹੈ ਜੀ ਇਹ। ਜਦੋਂ ਵੀ ਆਓ ਤੁਸੀਂ ਸੰਗਤ ਜੀ, ਹੁਣ ਸੰਗਤ ਉਤਰ ਰਹੀ ਹੈ ਥੱਲੇ ਅਤੇ ਉਸੇ ਪੌੜੀਆਂ ਥਾਣੀ ਉਤਰਿਆ ਜਾਂਦਾ ਨੀਚੇ, ਇੱਥੋਂ ਤੱਕ ਸੰਗਤ ਬੈਠ ਜਾਂਦੀ ਹੈ। ਪੰਦਰਾਂ ਵੀਹ ਬੰਦੇ ਸੰਗਤ ਦੇ ਆਰਾਮ ਨਾਲ ਉੱਪਰ ਆ ਜਾਈਦਾ ਪੌੜੀਆਂ। ਅਤੇ ਆਹ ਸਥਾਨ 'ਤੇ ਇੱਥੇ ਬਾਬਾ ਜੀ ਖੜ੍ਹ ਕੇ ਅਤੇ ਅਰਦਾਸ ਕਰਦੇ, ਉਹ ਨੀਚੇ ਖੜ੍ਹੇ ਆ ਬਾਬਾ ਜੀ, ਉਹ ਉਹ ਖੜ੍ਹੇ ਜਿਹੜੇ ਪੱਖੇ ਮੂਹਰੇ, ਉਹੀ ਆ ਕੇ ਅਰਦਾਸ ਕਰਦੇ। ਪਹਿਲਾਂ ਵੀ ਉਹੀ ਕਰਦੇ ਸੀ, ਬਹੁਤ ਟਾਈਮ ਪਹਿਲਾਂ ਵੀ ਮੈਂ ਆਇਆ ਸੀ, ਹੁਣ ਵੀ ਉਹੀ ਕਰਦੇ ਨੇ। ਅਤੇ ਸੋ ਇਸ ਸਥਾਨ ਦੇ ਤੁਸੀਂ ਦਰਸ਼ਨ ਕੀਤੇ, ਬਾਕੀ ਗੁਰਦੁਆਰਾ ਸਾਹਿਬ ਦੇ ਸਾਰੇ ਦਰਸ਼ਨ ਤੁਹਾਨੂੰ ਹੋ ਹੋਰ ਵੀਡੀਓ ਦੇ ਵਿੱਚ ਕਰਾਵਾਂਗੇ। ਬਣੇ ਰਹੋ ਸਾਡੇ ਨਾਲ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।